ਸਤਿ ਸ਼੍ਰੀ ਅਕਾਲ। ਮਲੋਟ ਦੇ ਇੱਕ ਸੌ ਬੱਤੀ ਕੇਵੀ ਦੇ ਵਿੱਚ ਮੌਜੂਦ ਹੈ, ਜਿੱਥੇ ਭਿਆਨਕ ਦਾ ਅੱਗ ਲੱਗੀ ਹੈ। ਅੱਗ ਭਿਆਨਕ ਅੱਗ ਹੈ, ਜਿੱਥੇ ਕਿ ਅਹ, ਇਸ ਤੋਂ ਪਹਿਲਾਂ ਚਾਰ ਫਾਇਰ ਬ੍ਰਿਗੇਡਾਂ ਜਿਹੜੀਆਂ ਆ ਚੁੱਕੀਆਂ ਨੇ, ਤਾਂ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਹੜਕੰਪ ਮੱਚਿਆ ਹੋਇਆ, ਤਾਂ ਇਹ ਤਸਵੀਰਾਂ ਠੀਕ ਹੈ। ਕੀ ਹੋ ਰਿਹਾ ਵੀਰੇ? ਨੁਕਸਾਨ ਹੋ ਰਿਹਾ ਬਹੁਤ ਜ਼ਿਆਦਾ ਬਾਈ। ਤਾਂ ਵੱਡਾ ਨੁਕਸਾਨ ਹੈ ਜਿਹੜਾ ਇੱਥੇ ਲੋਕਾਂ ਦੇ ਵਿੱਚ ਹੜਕੰਪ ਮੱਚਿਆ ਕਿ ਅਕਸਰ ਪੂਰੇ ਕਰੇਟ ਨੂੰ ਵਿੱਚ ਅੱਗ ਪੈ ਚੁੱਕੀ ਹੈ। ਤਾਂ ਅੱਗ ਕਿਸ ਤਰ੍ਹਾਂ ਪਈ ਹੋਈ ਹੈ, ਪੂਰੇ ਤਰ੍ਹਾਂ ਦੇ ਜਿਹੜੇ ਬੁਰੇ ਹਾਲਾਤ ਨੇ ਮਲੋਟ ਦੇ ਵਿੱਚ ਬਣੇ ਹੋਏ ਨੇ। ਕੱਲ ਵੀ ਕਣਕਾਂ ਨੂੰ ਅੱਗ ਪਈ, ਪਰ ਅੱਜ ਬਿਜਲੀ ਮਹਿਕਮੇ ਦੇ ਕਰੇਟਾ ਦੇ ਗ੍ਰੇਡ ਦੇ ਵਿੱਚ ਅੱਗ ਪਈ ਹੈ। ਤਾਂ ਇਹ ਤਸਵੀਰਾਂ ਅਹ, ਦਿਖਾ ਦੇਣਾ ਚਾਹੁੰਦੇ ਤਸਵੀਰਾਂ ਸਾਰੀਆਂ ਚੀਜ਼ਾਂ ਨੂੰ। ਫਾਇਰ ਬ੍ਰਿਗੇਡ ਵੀ ਬੜੀ ਮੁਸ਼ਕਿਲ ਨਾਲ ਬਾਹਰ ਕੱਢੀ ਜਾ ਰਹੀ ਹੈ ਕਿ ਅਕਸਰ ਫਾਇਰ ਬ੍ਰਿਗੇਡ ਨੂੰ ਅਗਰ ਪੂਰੇ ਮਲੋਟ ਦੇ ਵਿੱਚ ਜਿਹੜਾ ਕਾਲੇ ਰੰਗ ਦਾ ਧੂੰਆਂ ਹੋ ਚੁੱਕਿਆ ਹੈ। ਤੇ ਇਹ ਤਸਵੀਰਾਂ ਨੇ, ਇਹ ਮਲੋਟ ਦੀਆਂ ਤਸਵੀਰਾਂ ਨੇ, ਜਿੱਥੇ ਫ- ਲੋਕਾਂ ਦੇ ਵਿੱਚ ਹੜਕੰਪ ਮਚ ਚੁੱਕੇ। ਲੋਕ ਬੜੇ ਹੀ ਅੱਗੇ ਅਹ, ਜਿਹੜੇ ਅਹ, ਅੱਗ ਨੂੰ ਬੁਝਾਉਣ ਲਈ ਅੱਗੇ ਆਏ ਨੇ। ਤਾਂ ਪੂਰੇ ਮਲੋਟ ਦੇ ਵਿੱਚ ਕਾਲਾ ਦਿਨ ਜਿਹੜਾ ਹੋ ਚੁੱਕਿਆ ਹੈ। ਇਸ ਤਰ੍ਹਾਂ ਦੇ ਹਾਲਾਤ ਨੇ ਤੇ ਜਿਹੜੇ ਦੇਖਣ ਨੂੰ ਮਿਲੇ ਨੇ ਮਲੋਟ ਦੇ ਵਿੱਚ। ਤਾਂ ਤਸਵੀਰਾਂ ਹੋਰ ਵੀ ਸਾਂਝਾ ਕਰਦੇ ਬਣੇ ਰਹੋ ਦੈਨਿਕ।
ਕੀ ਹੋਇਆ ਕੀ ਹੈ?
ਸਰ, ਉਧਰ ਅੱਗ ਲੱਗ ਗਈ ਸੀਗੀ, ਮਿੱਟੀ ਨਾਲ ਬੁਝਾਈ ਜਾਂਦੇ ਅਸੀਂ ਤਾਂ।
ਅੱਛਾ, ਕਿੰਨੀ ਦੇਰ ਹੋ ਗਈ?
ਪਤਾ ਨਹੀਂ, ਅਸੀਂ ਹੁਣ ਦਾਣਾ ਮੰਡੀ 'ਚ ਕੰਮ ਕਰੀ ਨੇ, ਹੈਲਪ ਕਰੀ ਜਾਂਦੇ ਜੀ।
ਹਾਂ।
ਆ ਸਾਡੇ ਮ- ਮਲੋਟ ਗ੍ਰਿਡ ਦੀ ਜੀ।
ਹੋਰ ਨੁਕਸਾਨ ਬਹੁਤ ਹੁੰਦਾ, ਜਾਨੀ ਨੁਕਸਾਨ ਹੋਣਗੇ ਜੀ।
ਜਾਨੀ, ਹਾਂਜੀ, ਅਸੀਂ ਆਪਦੇ ਮਲੋਟ ਗ੍ਰਿਡ ਦੀ ਰੱਖਿਆ ਕਰਕੇ ਸੇਵਾ ਕਰੀ ਜਾਂਦੇ ਜੀ ਇਸ ਤਾਂ।
ਠੀਕ ਹੈ।